ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅਸੀਂ ਗੱਲ ਕਰਾਂਗੇ ਅੱਜ ਇੰਗਲੈਂਡ ਦੀ। UK 'ਚ ਲੋਕਾਂ ਨੇ ਬੜੀਆਂ ਉਮੀਦਾਂ ਲਾਈਆਂ ਸੀ। ਜਦੋਂ ਨਵੀਂ ਸਰਕਾਰ ਬਣੀ ਸੀ ਨਾ, ਤੇ ਹਰ ਇੱਕ ਨੇ ਇਹੋ ਸੋਚਿਆ ਸੀ ਵੀ ਥੋੜ੍ਹੇ ਹਾਲਾਤ ਚੰਗੇ ਹੋ ਜਾਣਗੇ ਤੇ ਨਵੇਂ ਆਦਮੀਆਂ ਨੂੰ ਮੌਜਾਂ ਲੱਗ ਜਾਣਗੀਆਂ ਥੋੜ੍ਹੀਆਂ ਬਹੁਤ, ਜਿਹੜੇ ਸਿੰਗਲ ਨੇ ਉਹ ਫੈਮਿਲੀ ਮੰਗਾ ਸਕਣਗੇ, ਸਟੂਡੈਂਟ ਵੀਜ਼ੇ ਈਜ਼ੀ ਮਿਲ ਜਾਣਗੇ, ਵਰਕ ਪਰਮਿਟ ਈਜ਼ੀ ਮਿਲ ਜਾਣਗੇ, ਕਿਉਂਕਿ ਇਹਨਾਂ ਬੜੇ ਪ੍ਰੋਮਿਸ ਕੀਤੇ ਸੀ ਹਾਲਾਤ ਠੀਕ ਕਰ ਦਿਆਂਗੇ। ਲੇਕਿਨ ਦੋਸਤੋ, ਅਜੇ ਕੋਈ ਵੀ ਚੇਂਜਿੰਗ ਨਹੀਂ ਹੋਈ। ਹਾਲੇ ਤੇ ਇਹ ਇਹੋ ਹੀ ਸੋਚਣ ਦੇ ਵੇ ਕਿ ਇਮੀਗ੍ਰੇਸ਼ਨ ਘਟਾਣੀ ਘਟਾਣੀ ਹੈਗੀ ਹੈ। ਜਿਹੜੇ ਬੰਦੇ ਆ ਚੁੱਕੇ ਵੇ, ਆ ਚੁੱਕੇ ਵੇ, ਅੱਗੋਂ ਇਹਨਾਂ ਨੇ ਇਮੀਗ੍ਰੇਸ਼ਨ ਵਧਣ ਨਹੀਂ ਦੇਣੀ। ਉਹ ਕਹਿੰਦੇ ਵੀ ਜਿਹੜੀ ਲੇਬਰ ਦੀ ਇਹਨਾਂ ਨੂੰ ਲੋੜ ਪਏਗੀ ਨਾ ਇੱਥੇ ਹੋਰ ਕਿਸੇ ਕੰਮ ਦੀ, ਉਹਨਾਂ ਨੂੰ ਵੀ ਲੋਕਲ ਹੀ ਬੰਦੇ ਟ੍ਰੇਨ ਕਰਨੇ ਵੇ। ਇੱਥੇ ਲੋਕ ਬੜੇ ਬੈਨੀਫਿਟ ਖਾਂਦੇ ਸੀ, ਉਹਨਾਂ 'ਤੇ ਥੋੜ੍ਹੀ ਸਖਤੀ ਕੀਤੀ ਹੈ। ਉਹਨਾਂ ਨੂੰ ਵੀ ਸੋਚਦੇ ਵੇ ਵੀ ਕਿਸੇ ਕਾਰੋਬਾਰ ਚਲਾਈਏ, ਇਹਨਾਂ ਨੂੰ ਕੋਈ ਕੋਰਸ ਕਰਾਈਏ ਜਾਂ ਕਿਸੇ ਨਾ ਕਿਸੇ ਤਰੀਕੇ ਥੋੜ੍ਹਾ ਬਹੁਤ ਕੰਮ ਕਰਨ ਅਤੇ ਆਪਣੇ ਆਪ 'ਤੇ ਥੋੜ੍ਹੇ ਡਿਪੈਂਡ ਹੋ ਜਾਣ। ਹਾਲਾਤ ਇਹੋ ਬਣਦੇ ਪਏ ਵੇ, ਅੱਗੋਂ ਪਤਾ ਕੋਈ ਨਹੀਂ ਸਰਕਾਰਾਂ ਦੀਆਂ ਪਾਲਿਸੀਆਂ ਕੀ ਹੈ, ਕੀ ਕੀ ਚੇਂਜਿੰਗ ਆਉਂਦੀਆਂ, ਕਿਉਂਕਿ ਪਿੱਛੇ ਵੀ ਤੁਹਾਨੂੰ ਪਤਾ ਜਦੋਂ ਤਿੰਨ ਬੱਚਿਆਂ ਦੀ ਇੱਥੇ ਡੈਥ ਹੋ ਗਈ ਸੀ, ਉਸ ਤੋਂ ਬਾਅਦ ਕਾਫੀ ਦਿਨ ਹਾਲਾਤ ਖਰਾਬ ਰਹੇ ਸੀ। ਹੁਣ ਹੌਲੀ ਹੌਲੀ ਗੱਡੀ ਲਾਈਨ 'ਤੇ ਆ ਰਹੀ ਹੈ, ਨਾਰਮਲ ਹੋ ਰਹੇ ਵੇ। ਹਰ ਮੁਲਕ 'ਚ ਇਸ ਤਰ੍ਹਾਂ ਹੁੰਦਾ, ਜਦੋਂ ਹਾਲਾਤ ਖਰਾਬ ਹੁੰਦੇ, ਮਹੀਨਾ 15 ਦਿਨ ਖਰਾਬ ਹੋ ਜਾਂਦੇ ਵੇ, ਫਿਰ ਆਸਤਾ ਆਸਤਾ ਲੋਕਾਂ ਦਾ ਗੁੱਸਾ ਠੰਡਾ ਹੋ ਜਾਂਦਾ, ਫਿਰ ਨੋਰਮਲ ਲਾਈਫ ਚੱਲਣੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਜਿਹੜੇ ਸੁਪਨੇ ਸੀ ਨਾ, ਉਹ ਦੋਸਤੋ ਅਜੇ ਐਡੀ ਛੇਤੀ ਇੱਥੇ ਪੂਰੇ ਹੁੰਦੇ ਨਹੀਂ ਲੱਗਦੇ। ਜਿਹੜੇ ਬੰਦੇ ਆਏ ਵੇ ਉਹਨਾਂ ਦੀ ਤਾਂ ਗੱਲ ਕੁਛ ਹੋਰ ਹੈ ਅਤੇ ਇੱਥੇ ਆਏ ਵੇ, ਲੇਕਿਨ ਅਗਰ ਤੁਸੀਂ ਨਵੇਂ ਆਉਣ ਬਾਰੇ ਸੋਚ ਰਹੇ ਹੋ ਨਾ, ਤਾਂ ਥੋੜ੍ਹਾ ਜਿਹਾ ਜ਼ਰੂਰ ਵੇਟ ਕਰ ਲਓ। ਇਹ ਨਾ ਤੁਸੀਂ ਪੈਸੇ ਫਸਾ ਦਿਓ ਏਜੰਟ ਕੋਲ ਅਤੇ ਇੱਥੇ ਆ ਕੇ ਤੁਹਾਡੇ ਪੈਰ ਨਾ ਲੱਗਣ। ਜੇ ਤਾਂ ਪੜ੍ਹਨ ਵਾਸਤੇ ਆਉਣਾ, ਸਟੱਡੀ ਕਰਨੀ, ਫਿਰ welcome ਜੇ, ਫਿਰ ਕੋਈ ਮੁਲਕ ਨਹੀਂ ਬੰਦ ਕਰਦਾ ਪਿਆ ਸਟੱਡੀ, ਹਰ ਮੁਲਕ ਕਹਿੰਦਾ ਆ ਜਾਓ। ਕੈਨੇਡਾ ਨੇ ਵੀ ਬੰਦ ਨਹੀਂ ਕੀਤੀ, ਇਹ ਵੀ ਬੰਦ ਨਹੀਂ ਕਰਦੇ, ਕਿਉਂਕਿ ਇਹਨਾਂ ਨੂੰ ਫੀਸ ਆਉਣੀ ਹੁੰਦੀ ਹੈ। ਜੋ ਤੁਸੀਂ ਇੱਥੇ ਖਾਣਾ ਪੀਣਾ ਉਹ ਵੀ ਇਹਨਾਂ ਨੂੰ ਇਸੇ ਮੁਲਕ 'ਚ ਪੈਸਾ ਲੈਣਾ, ਖਰਚਾ ਆਉਣਾ। ਜੇ ਤੁਸੀਂ ਕਿਰਾਇਆ ਦੇਣਾ, ਉਹ ਵੀ ਇੰਨੇ ਮੁਲਕ 'ਚ ਪੈਸੇ ਲੈਣੇ ਵੇ। ਇਸ ਕਰਕੇ ਸਟੱਡੀ ਨਹੀਂ ਬੰਦ ਕਰਦੇ, ਬੰਦ ਕਰਦੇ ਵੀ ਜੋਬ, ਜਿਹੜੇ ਤੁਸੀਂ ਇੱਥੋਂ ਪੈਸੇ ਕਮਾਉਣੇ ਵੇ, ਕਿਉਂਕਿ ਲੋਕ ਜੋਬ ਦੇ ਲਾਲਚ ਪਿੱਛੇ ਸਟੱਡੀ ਵੀ ਪੂਰੀ ਨਹੀਂ ਕਰਦੇ। ਇੰਡੀਆ ਤੋਂ ਵੀਜ਼ਾ ਲਗਵਾ ਲਿਆ, ਏਜੰਟ ਨੇ ਵੀ ਲਗਵਾ ਦਿੱਤਾ। ਏਜੰਟਾਂ ਨੂੰ ਪਤਾ ਹੁੰਦਾ ਵੀ ਤੁਸੀਂ ਜਾ ਕੇ ਪੜ੍ਹਨਾ ਪੜ੍ਹਨਾ ਤਾਂ ਹੈਗਾ ਨਹੀਂ, ਜਾ ਕੇ ਕਰਨਾ ਤੁਸੀਂ ਕੰਮ ਹੀ ਹੈ ਬਸ। ਕਿਸੇ ਨੇ 3 ਮਹੀਨੇ ਦੀ ਫੀਸ ਭਰੀ, ਕਿਸੇ ਨੇ 6 ਮਹੀਨੇ, ਕਿਸੇ ਨੇ ਸਾਲ ਦੀ, ਜਿਹੜਾ ਮਰਜ਼ੀ ਕਹਿੰਦੇ ਕੋਰਸ ਹੋਵੇ, ਏਜੰਟ ਨੂੰ ਕਹਿੰਦੇ ਸਾਨੂੰ ਬਸ ਉੱਥੇ ਐਂਟਰੀ ਮਿਲਣੀ ਚਾਹੀਦੀ ਹੈ। ਹੁਣ ਦੋਸਤੋ ਹਾਲਾਤ ਹੋ ਗਏ ਕਾਫੀ ਖਰਾਬ। ਹੁਣ ਇਹਨਾਂ ਨੇ ਆਸਤਾ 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 ਘਟਾਣੀ ਘਟਾਣੀ, ਅਤੇ ਜਦੋਂ ਇਮੀਗ੍ਰੇਸ਼ਨ ਘਟਾਣੀ ਹੋਵੇ ਤਾਂ ਕਾਨੂੰਨ ਸਖਤ ਹੋ ਜਾਂਦੇ ਵੇ, ਛਾਪੇ ਵੀ ਪੈਂਦੇ ਵੇ, ਕੰਮਕਾਰ ਦੇ ਚਾਂਸ ਵੀ ਘੱਟ ਜਾਂਦੇ ਵੇ, ਵੀਜ਼ੇ ਵੀ ਚੈੱਕ ਕਰਦੇ ਵੇ। ਔਨਲਾਈਨ ਅੱਜ ਕੱਲ੍ਹ ਸਿਸਟਮ ਹੋ ਗਿਆ। ਅੱਜ ਕੱਲ੍ਹ ਤੁਹਾਨੂੰ BRP card ਵੀ ਖਤਮ ਹੋ ਜਾਣਾ ਦਸੰਬਰ ਤੋਂ ਬਾਅਦ, ਫਿਰ ਤੁਹਾਡਾ ਸਾਰਾ ਸਿਸਟਮ ਹੋ ਜਾਣਾ ਔਨਲਾਈਨ। ਉਹਦੇ 'ਚ ਬਲੈਕ 'ਤੇ ਕਾਫੀ ਕੰਟਰੋਲ ਹੋ ਜਾਣਾ, ਜਿਹੜੇ ਲੋਕ ਕਾਲਾ ਕੂਲਾ ਕੰਮ ਕਰਦੇ ਉਹਨਾਂ 'ਤੇ ਕਾਫੀ ਕੰਟਰੋਲ ਹੋ ਜਾਏਗਾ। ਇਸ ਕਰਕੇ ਸਖਤੀ ਬਹੁਤ ਜੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰ ਦੇਣਾ।